ਆਫਰ। ਹੁਣ ਵੇਖਦਾ ਵੀ ਕਿਹੋ ਜਿਹੀ ਗੱਲ ਬਣਦੀ ਹੈ। ਇੱਕ ਪਾਸੇ ਰੌਕੇ ਵਾਲੇ ਨਵੀਂ ਦੀ ਟੀਮ ਤਿਆਰ ਕੀਤੀ ਹੋਈ ਸ਼ੂਸ਼ਕ ਦੀ, ਜੇ ਫੂਲਾ ਅੱਜ ਬੈਸਟ ਬਣਦਾ ਹੈ, ਤੇ ਜਿਹੜੇ ਮੇਲੇ ਤੇ ਆਖੂਗਾ ਧਾਲੀਵਾਲ ਪਰਿਵਾਰ ਵੱਲੋਂ, ਰੌਕੇ ਵਾਲੇ ਵੱਲੋਂ ਭੁਪਿੰਦਰ ਸਿੰਘ ਦੀ ਯਾਦ ਦੇ ਵਿੱਚ, ਮੇਰੇ ਵੀਰੋ, ਭੁਪਿੰਦਰ ਪ੍ਰਧਾਨ ਦੀ ਯਾਦ ਵਿੱਚ ਮੋਟਰਸਾਈਕਲ ਦੇ ਮਾਨ ਸਨਮਾਨ ਬਖਸ਼ੇ ਜਾਣਗੇ ਫੂਲੇ ਦੇ ਲਈ। ਲਓ ਕੁਲਵਿੰਦਰ, ਲਓ ਦਬੁਰਜੀ ਵਾਲਾ ਦੀਪ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਇੱਕ ਪਾਸੇ ਸੋਨੀ ਆ, ਦੂਜੇ ਪਾਸੇ ਫੂਲਾ ਸ਼ੂਸ਼ਕ ਵਾਲਾ, ਕਰੂ ਕਮਾਲ, ਫੜੂ ਗਿੱਟਾ, ਪਰ ਦੀਪ ਨੌਜਵਾਨ ਵਾਪਸੀ ਕਰ ਗਿਆ ਹੈ। ਦੀਪ ਨਿਊਜ਼ੀਲੈਂਡ ਦੇ ਵਰਲਡ ਕੱਪ।
ਟੈਕਸ ਪੀਜ਼ਾ ਕੈਫੇ ਵਾਲੇ ਮੁੰਡੇ ਕਹਿੰਦੇ ਵੀ ਘਾਂਗੇ ਵਾਲੇ ਗੁਰਵਿੰਦਰ ਦੇ ਤਿੰਨ ਜੱਫੇ ਉਹ 5000 ਦੇ ਹੋਣਗੇ ਹੁਣ ਤੋਂ ਲੈ ਕੇ ਗੁਰਵਿੰਦਰ ਦੇ।
ਜਸਕਰਨ ਸਿੰਘ ਜੀ, ਪੀਐਸਓ ਐਮਐਲਏ ਜਲਾਲਾਬਾਦ, ਗੋਲਡੀ ਕੰਬੋਜ ਜੀ ਉਹਨਾਂ ਦੇ ਨਜ਼ਦੀਕੀ ਸਾਥੀ ਨੇ। ਆ ਪੰਜ ਮੁੰਡਾ ਠੀਕ ਹੈ, ਸੱਚੇ ਪਾਤਸ਼ਾਹ। ਗੁਰਪ੍ਰੀਤ ਠੀਕ ਹੈ ਨਾ? ਮਿਹਰ ਹੈ, ਵਾਹਿਗੁਰੂ ਦੀ ਮਿਹਰ ਹੈ। ਭਾਈ ਬਹਿਲੋ ਦੀ ਇਹ ਧਰਤੀ ਹੈ ਔਰ ਅਪਾਰ, ਅਪਾਰ, ਅਪਾਰ ਕਿਰਪਾ ਹੈ ਮੇਰੇ ਵੀਰੋ। ਲਓ ਦਬੁਰਜੀ ਵਾਲਾ।
ਉਧਰ 3100 ਦੇ ਦੋ ਜੱਫੇ ਹੋਣਗੇ ਅਰਸ਼ ਦੇ ਨਾਲ ਕਹਿੰਦੇ ਗੁਰਮਨ ਕੈਨੇਡਾ, ਉਹਨਾਂ ਵੱਲੋਂ 3100 ਦੇ ਦੋ ਜੱਫੇ ਹੋਣਗੇ ਜੇ ਜੱਗੂ ਜੱਫਾ ਲਾਵੇਗਾ। ਆਓ ਸਾਹਮਣੇ ਕਹਿੰਦੇ ਦੀਪਕ ਬੁਰਜੀ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਆਹ ਨੌਜਵਾਨ ਫੱਕਰ ਝੰਡੇ ਵਾਲਾ ਇਹ ਅੱਜ ਦੇ ਟਾਈਮ ਦਾ ਕਹਿੰਦੇ ਚੋਟੀ ਦਾ ਜਾਫੀ ਹੈ। ਆਓ ਦੀਪ ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ। ਕਹਿੰਦਾ ਸਾਡੇ ਪਿੰਡ ਦੋ ਬੁਰਜੀਆਂ ਸਨ ਤੇ ਕਹਿੰਦੇ ਦਬੁਰਜੀ ਪਿੰਡ ਕਰਨਗੇ। ਆਹ ਰੇਡ ਪੈ ਗਈ ਰੁਪਿੰਦਰ ਬਾਈ, ਆ ਜਾ ਫਿਰ।
ਦਬੁਰਜੀ ਵਾਲਾ ਫੂਲਾ ਸ਼ੂਸ਼ਕ ਵਾਲਾ ਹੈ। ਆਹ ਸੋਨੀ ਫੱਕਰ ਝੰਡੇ ਵਾਲੇ ਦੀ ਚੋਣ ਕਹਿੰਦੇ ਸ਼ੇਰੇ ਪੰਜਾਬ ਆਜ਼ਾਦ ਕਬੱਡੀ ਕਲੱਬ ਵਾਲਿਆਂ ਨੇ ਕੀਤੀ ਹੈ। ਯੂਰਪ ਦੇ ਖੇਡ ਸੀਜ਼ਨ ਦੇ ਲਈ ਮੇਰੇ ਮਿੱਤਰੋ ਖੇਡੂ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੇ ਵਿੱਚ, ਜੱਗੇ ਦੌਲ ਹੋਣਾਂ ਦੀ ਫੈਡਰੇਸ਼ਨ ਦੇ ਵਿੱਚ। ਲਓ ਕਰੂ ਕਮਾਲਾਂ, ਲਾਊ ਤਗੜੇ ਜੱਫੇ, ਪਰ ਸਾਹਮਣੇ ਪੁਆਇੰਟ ਜਿਹੜਾ ਹੈ ਇਹ ਦਬੁਰਜੀ ਵਾਲਾ ਹੈ। ਮੂਵ ਸਪਰੇ ਗਰਾਊਂਡ ਦੇ ਵਿੱਚ ਜ਼ਰੂਰ ਪੁੱਜਦੀ ਕਰ ਦਿਓ। ਮੂਵ ਸਪਰੇ ਦੀਪ ਦਬੁਰਜੀ ਵਾਲਾ, ਜੇ ਗੁਰਪ੍ਰੀਤ ਦੇ ਸੱਟ ਨਾ ਲੱਗਦੀ ਥੋੜ੍ਹੀ ਤੇ ਫੈਸਲੇ ਕੁਝ ਹੋਰ ਹੋਣੇ ਸਨ ਮੇਰੇ ਮਿੱਤਰੋ, ਫੈਸਲੇ ਕੁਝ ਹੋਰ ਹੋਣੇ। ਫਸਟ ਦਬੁਰਜੀ, ਸੈਕੰਡ ਸ਼ੂਸ਼ਕ, ਬੈਸਟ ਰੇਡਰ ਦਬੁਰਜੀ ਵਾਲਾ ਦੀਪ, ਸੱਤਾਂ ਚੋਂ 6 ਨੰਬਰ।